ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਹਾਜ਼ਰ ਹਾਂ ਜੀ ਤੁਹਾਡੇ ਸਾਰਿਆਂ ਲਈ ਇੱਕ ਨਵੀਂ ਵੀਡੀਓ ਲੈ ਕੇ। ਅੱਜ ਵਾਲੀ ਜਿਹੜੀ ਵੀਡੀਓ ਹੈਗੀ ਹੈ, ਉਹ ਹੈ ਜੀ ਵਿਦਿਆਰਥੀਆਂ ਲਈ ਅਤੇ ਅਧਿਆਪਕਾਂ ਲਈ। ਪਿਛਲੇ ਦਿਨਾਂ ਦੇ ਵਿੱਚ ਇੱਕ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਕਿ ਅਪਾਰ ਆਈਡੀ ਕੀ ਹੈ ਜੀ, ਇਹ ਕਿੰਨਾ ਕਿੰਨਾ ਲਈ ਜ਼ਰੂਰੀ ਹੈ, ਇਹਦੇ 'ਚ ਅਧਿਆਪਕਾਂ ਦਾ ਕੀ ਰੋਲ ਹੋਊਗਾ ਅਤੇ ਕਿਉਂ ਲਾਗੂ ਕੀਤੀ ਗਈ ਹੈ, ਇਹ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਕਿਰਪਾ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਸਾਥੀ ਮਿੱਤਰਾਂ ਨਾਲ, ਸਾਥੀ ਅਧਿਆਪਕਾਂ ਨਾਲ ਅਤੇ ਬੱਚਿਆਂ ਨਾਲ ਜ਼ਰੂਰ ਸਾਂਝਾ ਕਰਿਓ। ਸਭ ਤੋਂ ਪਹਿਲਾਂ ਲਿਖਿਆ ਜੀ, ਅਪਾਰ ਆਈਡੀ ਕੀ ਹੈ ਜੀ? ਇਹਦੇ ਸੰਬੰਧੀ ਸਵਾਲ ਅਕਸਰ ਹੀ ਪੁੱਛੇ ਜਾਂਦੇ ਆ ਵੀ ਸਭ ਤੋਂ ਪਹਿਲਾਂ ਵੀ ਅਪਾਰ ਆਈਡੀ ਸ਼ੁਰੂ ਕਿਉਂ ਕੀਤੀ ਗਈ, ਕੀ ਚੀਜ਼ ਹੈ ਇਹ? ਅਪਾਰ, ਜਿਸ ਦਾ ਮਤਲਬ ਹੈ ਸਵੈ ਚਾਲਿਤ ਸਥਾਈ ਅਕਾਦਮਿਕ ਖਾਤਾ ਰਜਿਸਟਰੀ, ਇੱਕ ਵਿਸ਼ੇਸ਼ ਪਛਾਣ ਪ੍ਰਣਾਲੀ ਜੋ ਭਾਰਤ ਵਿੱਚ ਸਾਰੇ ਵਿਦਿਆਰਥੀਆਂ ਲਈ ਤਿਆਰ ਕੀਤੀ ਗਈ ਹੈ। ਇਹ ਪਹਿਲ ਸਰਕਾਰ ਦੁਆਰਾ ਸ਼ੁਰੂ ਕੀਤੇ ਗਏ One Nation One Student I D programme ਦਾ ਹਿੱਸਾ ਹੈ, ਜੋ ਨਵੀਂ ਰਾਸ਼ਟਰੀ ਸਿੱਖਿਆ ਨੀਤੀ ਦੋ ਹਜ਼ਾਰ ਚੌਵੀ ਦੇ ਅਨੁਸਾਰ ਹੈ। ਜਿਸ ਤਰ੍ਹਾਂ ਕਿ ਤੁਸੀਂ ਸਾਰੇ ਜਾਣਦੇ ਹੋ, ਜਿਹੜੀ ਨਵੀਂ ਪਾਲਿਸੀ ਦੋ ਹਜ਼ਾਰ ਵੀਹ ਦੇ ਵਿੱਚ ਜਿਹੜੀ ਸਿੱਖਿਆ ਪਾਲਿਸੀ ਬਣ ਚੁੱਕੀ ਹੈ, ਉਹਦੇ ਤਹਿਤ ਹੀ ਇਹ ਕਿਹੜਾ ਪ੍ਰੋਗਰਾਮ ਸ਼ੁਰੂ ਕੀਤਾ ਗਿਆ। ਠੀਕ ਹੈ ਜੀ। ਦੂਸਰਾ, ਵਿਦਿਆਰਥੀਆਂ ਕੋਲ ਅਪਾਰ ਆਈਡੀ ਕਿਉਂ ਹੋਣਾ ਚਾਹੀਦਾ? ਠੀਕ ਹੈ ਜੀ। ਇੱਕ ਵਿਲੱਖਣ ਬਾਰਾਂ ਅੰਕਾਂ ਦਾ ਕੋਡ ਵਿਦਿਆਰਥੀ ਦੇ score card, mark sheet, grade sheet, ਡਿਗਰੀਆਂ, ਡਿਪਲੋਮਾ, ਸਰਟੀਫਿਕੇਟ ਅਤੇ ਸਹਿ ਪਾਠਕ੍ਰਮ ਪ੍ਰਾਪਤੀਆਂ ਨੂੰ ਡਿਜੀਟਲ ਰੂਪ 'ਚ ਸਟੋਰ ਕਰਨ, ਪ੍ਰਬੰਧਨ ਕਰਨ ਅਤੇ ਐਕਸੈਸ ਕਰਨ ਵਿੱਚ ਮਦਦ ਕਰੇਗਾ। ਇਹ ਆਈਡੀ ਸਥਾਈ ਰੂਪ ਵਿੱਚ ਵਿਦਿਆਰਥੀ ਲਈ ਡਿਜੀਟਲ ਪਛਾਣ ਐਜੂਕੇਸ਼ਨ ਈਕੋਸਿਸਟਮ ਵਜੋਂ ਕੰਮ ਕਰੂਗੀ। ਠੀਕ ਹੈ ਜੀ। ਸਭ ਤੋਂ ਪਹਿਲਾਂ ਵੀ ਇਹ ਕਿਉਂ ਹੈ, ਫਿਰ ਉਸ ਤੋਂ ਬਾਅਦ ਇਹਦਾ ਫਾਇਦਾ ਕੀ ਹੈ, ਇਹ ਕਿਉਂ ਜਿਹੜੀ ਹੋਣੀ ਚਾਹੀਦੀ ਹੈ। ਤੀਸਰਾ ਹੈ ਜੀ, ਅਪਾਰ ਦੀਆਂ ਮੁੱਖ ਵਿਸ਼ੇਸ਼ਤਾਵਾਂ ਕੀ ਹਨ? ਜੀਵਨ ਭਰ ਲਈ ਅਕਾਦਮਿਕ ਪਛਾਣ, ਹਰੇਕ ਵਿਦਿਆਰਥੀ ਨੂੰ ਇੱਕ ਵਿਲੱਖਣ ਬਾਰਾਂ ਅੰਕਾਂ ਦੀ ਆਈਡੀ ਮਿਲਦੀ ਹੈ। ਕੇਂਦਰੀਕ੍ਰਿਤ ਪ੍ਰਣਾਲੀ ਇੱਕੋ ਜਗ੍ਹਾ ਸਾਰੇ ਅਕਾਦਮਿਕ ਰਿਕਾਰਡ ਨੂੰ ਸਟੋਰ ਕਰਦੀ ਹੈ। ਫਿਰ ਕ੍ਰੈਡਿਟ ਟ੍ਰਾਂਸਫਰ, ਸੰਸਥਾਵਾਂ ਵਿਚਕਾਰ ਕ੍ਰੈਡਿਟ ਦੇ ਟ੍ਰਾਂਸਫਰ ਦੀ ਸਹੂਲਤ ਦਿੰਦਾ ਹੈ। ਜੀਵਨ ਭਰ ਲਈ ਪਛਾਣ ਵਿਦਿਆਰਥੀ ਦੀ ਵਿੱਦਿਅਕ ਅਤੇ ਪੇਸ਼ੇਵਰ ਕੈਰੀਅਰ ਦੌਰਾਨ ਉਸਦੇ ਨਾਲ ਰਹਿੰਦਾ ਹੈ। ਇਸ ਤੋਂ ਇਲਾਵਾ ਇਸ ਦੀਆਂ ਵਿਸ਼ੇਸ਼ਤਾਵਾਂ ਹਨ: ਵਿਦਿਆਰਥੀ ਦੀ ਪ੍ਰਾਪਤੀਆਂ ਨੂੰ ਸੁਰੱਖਿਅਤ ਕਰਨਾ, ਕ੍ਰੈਡਿਟ ਮਾਨਤਾ ਨੂੰ ਸੁਚਾਰੂ ਬਣਾਉਣਾ, ਵਿੱਦਿਅਕ ਲਚਕਤਾ ਵਧਾਉਣਾ ਅਤੇ ਸੰਸਥਾਵਾਂ ਵਿੱਚ ਕ੍ਰੈਡਿਟ ਟ੍ਰਾਂਸਫਰ ਕਰਨ 'ਤੇ ਜ਼ੋਰ ਦਿੰਦੀ ਹੈ। ਠੀਕ ਹੈ ਜੀ। ਇਹ ਤਾਂ ਸੀਗੀਆਂ ਇਹਦੀਆਂ ਵਿਸ਼ੇਸ਼ਤਾਵਾਂ। ਹੁਣ ਅਪਾਰ ਕਿਵੇਂ ਲਾਭਦਾਇਕ ਹੈ, ਇਹਦਾ ਬੈਨੀਫਿਟ ਕੀ ਹੈ ਜੀ? APAAR I D Academic Bank of Credit A B C ਨਾਲ ਜੁੜੀ ਹੋਈ ਹੈ। ਜਿਸ ਤਰ੍ਹਾਂ ਕਿ ਜਿਹੜੇ ਕਾਲਜ ਲੈਵਲ ਦੇ ਵਿਦਿਆਰਥੀ ਆ, ਉਹਨਾਂ ਦੀ A B C I D ਬਣਦੀ ਹੈ ਅਤੇ ਵਿਦਿਆਰਥੀਆਂ ਦੀ ਅਪਾਰ I D ਬਣਦੀ ਹੈ। ਇਹ ਦੋਵੇਂ ਇੱਕ ਦੂਸਰੇ ਨਾਲ ਇੰਟਰਲੇਟ ਨੇ ਜਾਂ ਕੋਰਿਲੇਟ ਕਹਿ ਦਈਏ ਆਪਾਂ, ਨਾਲ ਜੁੜੀ ਹੋਈ ਹੈ। ਅਤੇ ਡਿਜੀ ਲਾਕਰ ਇੱਕ ਔਨਲਾਈਨ ਭੰਡਾਰ ਹੈ, ਜਿੱਥੋਂ ਵਿਦਿਆਰਥੀ ਸੁਰੱਖਿਅਤ ਤਰੀਕੇ ਨਾਲ ਜ਼ਰੂਰੀ ਦਸਤਾਵੇਜ਼ ਜਿਵੇਂ ਕਿ ਪ੍ਰੀਖਿਆ ਦੇ ਨਤੀਜੇ, ਅਕਾਦਮਿਕ ਪ੍ਰਮਾਣ ਪੱਤਰ, ਦਸਤਾਵੇਜ਼ਾਂ ਨੂੰ ਐਕਸੈਸ ਕਰ ਸਕਦੇ ਹਨ। ਵਿਦਿਆਰਥੀਆਂ ਦੇ ਅਕਾਦਮਿਕ ਕ੍ਰੈਡਿਟ ਨੂੰ ਸਿੱਧੇ ਤੌਰ 'ਤੇ ਸੰਸਥਾਵਾਂ ਅਤੇ ਪੁਰਸਕਾਰ ਦੇਣ ਵਾਲੀਆਂ ਸੰਸਥਾਵਾਂ ਤੋਂ ਨੈਸ਼ਨਲ ਅਕਾਦਮਿਕ ਡਿਪੋਜ਼ਟਰੀ ਰਾਹੀਂ ਪ੍ਰਾਪਤ ਕਰਦਾ ਹੈ। ਇਸ ਤਰ੍ਹਾਂ ਸੱਚਾਈ ਦਾ ਇੱਕੋ ਸਰੋਤ ਹੋਣ ਦੇ ਨਾਤੇ ਇਹ ਟਰਾਂਸਫਰ, ਦਾਖਲਾ ਪ੍ਰੀਖਿਆਵਾਂ ਲਈ ਪੁਰਾਣੇ ਜਿਹੜਾ ਹੈਗਾ ਪ੍ਰਮਾਣਿਤ ਇਕਤਾ ਸੂਚੀ ਸੁਚਾਰੂ ਬਣਾਉਣਾ, ਦਾਖਲਾ ਜਾਂ ਨੌਕਰੀ ਦੀਆਂ ਅਰਜ਼ੀਆਂ ਦੀ ਅਕਾਦਮਿਕ ਰਿਕਾਰਡਾਂ ਦੀ ਤਸਦੀਕ ਕਰਨ ਨੂੰ ਸਰਲ ਬਣਾਉਂਦੀ ਹੈ। ਠੀਕ ਹੈ ਜੀ। ਇਹਦੇ ਫਾਇਦੇ ਕੀ ਨੇ ਅਪਾਰ I D ਦੇ? ਵਿਦਿਆਰਥੀਆਂ ਦੀ ਪ੍ਰਾਪਤੀ ਵਿਦਿਆ ਸੋਰੀ ਅਪਾਰ ਵਿਦਿਆਰਥੀਆਂ ਦੀ ਪ੍ਰਗਤੀ ਨੂੰ ਟਰੈਕ ਕਰਕੇ ਅਤੇ ਅਕਾਦਮਿਕ ਰਿਕਾਰਡਾਂ ਨੂੰ ਸੁਚਾਰੂ ਬਣਾ ਕੇ ਸਿੱਖਿਆ ਵਿੱਚ ਜਵਾਬਦੇਹੀ ਅਤੇ ਪਾਰਦਰਸ਼ਤਾ ਨੂੰ ਯਕੀਨੀ ਬਣਾਉਂਦਾ ਹੈ। ਇਹ ਕੁਸ਼ਲਤਾ ਨੂੰ ਵਧਾਉਂਦਾ ਅਤੇ ਨਕਲੀ, ਧੋਖਾਧੜੀ ਵਰਗੀਆਂ ਗਤੀਵਿਧੀਆਂ ਨੂੰ ਦੂਰ ਕਰਦਾ ਹੈ ਅਤੇ ਸਮੁੱਚੇ ਵਿਦਿਆਰਥੀ ਵਿਕਾਸ ਲਈ ਸਹਿ ਪਾਠਕ੍ਰਮ ਪ੍ਰਾਪਤੀਆਂ ਸ਼ਾਮਲ ਹਨ। ਕਈ ਮਾਮਲਿਆਂ ਵਿੱਚ ਵਰਤੋਂ ਦੇ ਨਾਲ ਅਪਾਰ ਹੇਠ ਲਿਖੀਆਂ ਸਹੂਲਤਾਂ ਵੀ ਦਿੰਦਾ ਹੈ। ਵਿਦਿਆਰਥੀਆਂ ਦੀ ਗਤੀਸ਼ੀਲਤਾ ਨੂੰ ਸੁਵਿਧਾਜਨਕ ਬਣਾਉਂਦਾ ਹੈ, ਅਕਾਦਮਿਕ ਲਚਕਤਾ ਨੂੰ ਵਧਾਉਂਦਾ ਹੈ, ਵਿਦਿਆਰਥੀਆਂ ਨੂੰ ਆਪਣੇ ਪਸੰਦੀਦਾ ਵਿਸ਼ੇ ਚੁਣਨ ਲਈ ਸਮਰੱਥ ਬਣਾਉਂਦਾ ਹੈ। ਸਿੱਖਣ ਦੀਆਂ ਪ੍ਰਾਪਤੀਆਂ ਨੂੰ ਸਵੀਕਾਰ ਅਤੇ ਪ੍ਰਮਾਣਿਤ ਕਰੋ। ਠੀਕ ਹੈ ਜੀ। ਕਿਉਂਕਿ ਅਪਾਰ I D ਨੂੰ ਸਾਂਝਾ ਕਰਨ ਤੋਂ ਇਲਾਵਾ ਕੋਈ ਵਾਧੂ ਸਰਟੀਫਿਕੇਟ ਪ੍ਰਦਾਨ ਕਰਨ ਦੀ ਲੋੜ ਨਹੀਂ ਹੈ, ਜਿੱਥੇ ਸਾਰੇ ਪ੍ਰਮਾਣ ਪੱਤਰ ਸਟੋਰ ਕੀਤੇ ਜਾਂਦੇ ਹਨ। ਹਾਰਡ ਕਾਪੀ ਸਰਟੀਫਿਕੇਟ ਜਿਹੜਾ ਹੈਗਾ ਗੁਆਉਣ ਦਾ ਕੋਈ ਡਰ ਨਹੀਂ ਹੈ ਅਤੇ ਇਸ ਲਈ ਹਰ ਕਿਸਮ ਦੀ ਵਰਤੋਂ ਤੋਂ ਮਾਮਲਿਆਂ ਲਈ ਲਾਭਦਾਇਕ ਹੈ, ਜਿਵੇਂ ਕਿ ਇੱਕ ਸਕੂਲ ਤੋਂ ਦੂਜੇ ਸਕੂਲ ਵਿੱਚ ਤਬਦੀਲੀ, ਦਾਖਲਾ ਪ੍ਰੀਖਿਆ, ਦਾਖਲਾ, ਨੌਕਰੀ ਦੀ ਅਰਜ਼ੀ, ਸਕਿੱਲ ਆਪ ਸਕਿੱਲ। ਇਹ ਦੇਖੋ, ਆਹ ਬੜਾ ਵਧੀਆ ਜਿਹੜਾ ਹੈਗਾ ਇੱਕ ਦੇਖਣ ਨੂੰ ਮਿਲਿਆ ਵੀ ਕਈ ਬਾਈ ਚਾਂਸ ਜੇਕਰ ਤੁਹਾਡਾ ਕੋਈ ਸਰਟੀਫਿਕੇਟ ਬਣਾ ਵੀ ਗਵਾਚ ਵੀ ਜਾਂਦਾ, ਤਾਂ ਤੁਹਾਡੇ ਕੋਲ ਜਿਹੜਾ ਉਹ ਬਾਰਾਂ ਅੰਕਾਂ ਦਾ ਤੁਹਾਡਾ ਅਪਾਰ I D number ਹੋਊਗਾ, ਉਹਦੇ ਉੱਪਰ ਜਿਹੜਾ ਹੈਗਾ ਉਹ ਭਰ ਕੇ ਪੂਰੀ ਦਾ ਪੂਰਾ ਰਿਕਾਰਡ ਜਿਹੜਾ ਤੁਹਾਡਾ ਉਹ ਚੈੱਕ ਕਰ ਲਿਆ ਜਾਊਗਾ ਜੀ। ਠੀਕ ਹੈ ਜੀ। ਅਪਾਰ ਵਿਦਿਆਰਥੀ ਨੂੰ ਕਿਵੇਂ ਲਾਭ ਪਹੁੰਚਾਉਂਦਾ ਹੈ? ਏਕੀਕ੍ਰਿਤ ਅਕਾਦਮਿਕ ਪਛਾਣ ਅਕਾਦਮਿਕ ਰਿਕਾਰਡ ਨੂੰ ਮਜ਼ਬੂਤ ਕਰਨ ਅਤੇ ਪ੍ਰਦਰਸ਼ਿਤ ਕਰਨ ਲਈ ਇੱਕ ਪਲੇਟਫਾਰਮ ਹੈ। ਵਿਦਿਆਰਥੀ I D proof, ਇਹ ਇੱਕ ਪਛਾਣ ਸਬੂਤ ਹੈ ਜਿਸ ਦੇ ਸਕੂਲਾਂ, ਰਾਜ ਦੇ ਕਾਲਜਾਂ ਅਤੇ ਯੂਨੀਵਰਸਿਟੀਆਂ ਦੁਆਰਾ ਕਲਪਨਾ ਕੀਤੇ ਅਨੁਸਾਰ ਕਈ ਹੋਰ ਸੰਭਾਵਿਤ ਲਾਭ ਹੋ ਸਕਦੇ ਹਨ। ਨਿਰਵਿਘਨ ਅਕਾਦਮਿਕ ਗਤੀਸ਼ੀਲਤਾ, ਵਿੱਦਿਅਕ ਪੱਧਰਾਂ ਵਿਚਕਾਰ ਸੁਚਾਰੂ ਤਬਦੀਲੀ ਨੂੰ ਸੁਵਿਧਾਜਨਕ ਬਣਾਉਣਾ। ਜੀਵਨ ਭਰ ਲਈ ਅਕਾਦਮਿਕ ਪਛਾਣ, ਸ਼ੁਰੂਆਤੀ ਸਕੂਲਾਂ ਵਿੱਚ ਸਿੱਖਿਆ ਤੋਂ ਲੈ ਕੇ ਉੱਚ ਸਿੱਖਿਆ ਅਤੇ ਰੁਜ਼ਗਾਰ ਦੌਰਾਨ ਇਸ ਦੇ ਅੱਗੇ ਹੁਨਰ ਨੂੰ ਹੋਰ ਹੁਨਰਮੰਦ ਬਣਾਉਣ ਦੀ ਸਹੂਲਤ ਪ੍ਰਦਾਨ ਕਰਦਾ ਹੈ। ਠੀਕ ਹੈ ਜੀ। ਵਿਦਿਆਰਥੀ ਦੇ ਜੀਵਨ ਚੱਕਰ ਦੀ ਨਿਗਰਾਨੀ, ਇਸ ਤਰ੍ਹਾਂ ਕਾਫੀ ਜਿਹੜੇ ਹੈਗੇ ਵਿਦਿਆਰਥੀ ਹੁਨਰ ਅਤੇ ਸਿਸਟਮ ਸਿਸਟਮ ਹੁਨਰ ਅੰਤਰ ਵਿਸ਼ਲੇਸ਼ਣ ਵਿੱਚ ਸਹਾਇਤਾ ਕਰਦਾ ਹੈ। ਅਪਾਰ ਰਾਹੀਂ ਕਿਹੜੀਆਂ ਸਹੂਲਤਾਂ ਦਾ ਨਕਸ਼ਾ ਤਿਆਰ ਕੀਤਾ ਗਿਆ ਹੈ ਜੀ? ਦਾਖਲਾ, ਸਕਾਲਰਸ਼ਿਪ, ਰਿਆਇਤਾਂ, ਕ੍ਰੈਡਿਟ ਇਕੱਠਾ ਕਰਨਾ, ਕ੍ਰੈਡਿਟ ਜਿਹੜੇ sorry redemptions, credit accounting, transfer, ਇੱਕ ਸੰਸਥਾ ਦੂਜੀ ਸੰਸਥਾ ਵਿੱਚ ਕ੍ਰੈਡਿਟ ਟਰਾਂਸਫਰ, ਇੰਟਰਨਸ਼ਿਪ ਸਰਟੀਫਿਕੇਟ, ਨੌਕਰੀ ਦੀਆਂ ਅਰਜ਼ੀਆਂ ਆਦਿ ਅਕਾਦਮਿਕ ਰਿਕਾਰਡਾਂ ਦੀ।